ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ। ਜਦੋਂ ਕਹਿੰਦੇ ਹੁੰਦੇ ਆ ਨਾ ਵੀ ਪ੍ਰਮਾਤਮਾ ਨੇ ਕਿਸੇ ਨੂੰ ਤਰੱਕੀ ਵਾਲੇ ਰਸਤੇ ਪਾਉਣਾ ਹੁੰਦਾ ਤਾਂ ਉਹ ਕੋਈ ਨਾ ਕੋਈ ਵਿਧੀ ਬਣਾ ਹੀ ਦਿੰਦਾ ਹੈ। ਜਿਵੇਂ ਆਪਣੇ Amar Singh Chamkila ਜੀ ਨਾਲ ਵੀ ਇਸੇ ਤਰ੍ਹਾਂ ਹੀ ਹੋਇਆ ਸੀ। ਚਮਕੀਲਾ ਜੀ ਦਾ ਲਿਖਿਆ ਜਿਹੜਾ ਗੀਤ ਸੀ ਮੈਂ ਡਿੱਗੀ ਤਿਲਕ ਕੇ, ਜਦੋਂ ਛਿੰਦੇ ਨੇ ਰਿਕਾਰਡ ਕਰਾਇਆ ਸੀ ਤਾਂ ਉਸਦੇ ਪ੍ਰੋਗਰਾਮਾਂ ਦਾ ਗ੍ਰਾਫ ਵਧਿਆ। ਛਿੰਦੇ ਨੇ ਵੇਖਿਆ ਚਮਕੀਲੇ ਦੀ ਕਲਮ ਵਿੱਚ ਹੈ ਕੋਈ ਜਾਦੂ, ਜਿਹੜੇ ਪ੍ਰੋਗਰਾਮ ਧੜਾ ਧੜ ਪੈ ਰਹੇ ਨੇ। ਫੇਰ ਛਿੰਦੇ ਨੇ ਹੋਰ ਗੀਤ ਲਿਖਣ ਨੂੰ ਕਿਹਾ ਤਾਂ ਚਮਕੀਲਾ ਛੁਪਿਆ ਰੁਸਤਮ ਸੀ, ਗੀਤ ਤਾਂ ਪਹਿਲੇ ਤਿਆਰ ਕਰੀ ਬੈਠਾ ਸੀ, ਪਰ ਉਸ ਵੇਲੇ ਉਹ ਗੱਲ ਟਾਲ ਗਿਆ। ਕਹਿੰਦਾ ਜੀ ਮੈਂ ਕੋਈ ਨਹੀਂ ਜੀ, ਮੈਂ ਲਿਖ ਦੂੰਗਾ। ਫਿਰ ਦੂਜੇ ਦਿਨ ਉਹ ਜਾਣੀ ਦਫ਼ਤਰ ਤੋਂ ਛੁੱਟੀ ਛਾਟੀ ਲੈ ਕੇ ਘਰ ਆਪਣੇ ਪਿੰਡ ਦੁੱਗਰੀ ਆ ਗਿਆ। ਵਧੀਆ ਕਰਕੇ ਦੋ ਗੀਤ ਲਿਖ ਕੇ ਲੈ ਆਇਆ ਤੇ ਛਿੰਦੇ ਨੂੰ ਸੁਣਾਏ ਤੇ ਛਿੰਦਾ ਮੰਨ ਗਿਆ। ਰਿਹਰਸਲ ਹੋਣ ਲੱਗ ਪਈ। ਤਾਂ ਦੀ ਗੀਤ ਸੀਗਾ ਬੰਦ ਬੋਤਲ ਖੁੱਲ੍ਹਣਾ ਚਾਹੁੰਦੀ ਹੈ ਤੇ ਦੂਜਾ ਮੁੰਡਾ ਪੱਟ ਤਾ ਪਟੋਲੇ ਦੀ ਬਲੌਰੀ ਅੱਖ ਨੇ। ਇਹ ਗੀਤ ਦੋਸਤੋ ਅਸਲ 'ਚ ਚਮਕੀਲਾ ਜੀ ਜਿਹੜੇ 83 84 ਦੇ ਅਖਾੜੇ ਨੇ ਨਾ, ਇਹਨਾਂ ਦੇ ਇੱਕ ਵੀਡੀਓ ਵੀ ਖੈਰ ਆਈ ਹੋਈ ਹੈ, ਆਡੀਓ ਵਿੱਚ ਤਾਂ ਆਪਾਂ ਆਮ ਹੀ ਸੁਣਦੇ ਆ ਇਹਨਾਂ ਦੇ। ਇਹ ਜਿਹੜੇ ਮੈਂ ਦੋ ਗੀਤਾਂ ਦਾ ਜ਼ਿਕਰ ਕੀਤਾ ਇਹਨਾਂ ਦੇ, ਇੱਕ ਤਾਂ ਮੁੰਡਾ ਪੱਟ ਤਾ ਪਟੋਲੇ ਦੀ ਬਲੌਰੀ ਅੱਖ ਨੇ ਤੇ ਦੂਜਾ ਸੀਗਾ ਜੀ ਬੰਦ ਬੋਤਲ ਖੁੱਲ੍ਹਣਾ ਚਾਹੁੰਦੀ ਹੈ। ਇਹ ਆਮ ਹੀ ਜਾਣੀ ਅਖਾੜਿਆਂ ਦੇ ਵਿੱਚ ਇਹਨਾਂ ਦੋ ਤਿੰਨ ਗੀਤਾਂ ਦਾ ਜ਼ਿਕਰ ਕਰਦੇ ਹੁੰਦੇ ਸੀਗੇ ਵੀ ਮੇਰੇ, ਕਿਉਂਕਿ ਉਦੋਂ ਨਵੇਂ ਨਵੇਂ ਸੀਗੇ, ਲੋਕਾਂ ਨੂੰ ਜਾਣੀ ਆਪਣਾ ਰੂਬਰੂ ਹੋਣ ਤੋਂ ਪਹਿਲਾਂ ਜਾਣੀ ਆਪਣਾ ਦੱਸਿਆ ਕਰਦੇ ਸੀ ਵੀ ਕਲਾਕਾਰ ਮੁਖਾਤਬ ਹੁੰਦਾ ਸੀਗਾ ਜਦੋਂ ਵੀ ਮੇਰੇ ਭਾਈ ਫਲਾਣੇ ਫਲਾਣੇ ਗੀਤ ਵੀ ਮਾਰਕੀਟ ਦੇ ਵਿੱਚ ਆ ਚੁੱਕੇ ਨੇ, ਵੀ ਜਿਹੜੇ ਫਲਾਣੇ ਫਲਾਣੇ ਕਲਾਕਾਰ ਨੇ ਗਾਏ ਨੇ। ਪਰ ਇਹਨਾਂ ਗੀਤਾਂ ਦਾ ਸੁਣਿਓ ਤੁਸੀਂ ਅੱਗੇ ਜਾ ਕੇ ਕੀ ਬਣਦਾ। EP ਕਰਾਉਣੇ ਸੀ ਚਾਰ ਗੀਤ, ਪਰ ਛਿੰਦੇ ਨੂੰ ਕਿਸੇ ਪ੍ਰਮੋਟਰ ਵੱਲੋਂ ਅਮਰੀਕਾ ਟੂਰ ਵਾਸਤੇ ਬੁੱਕ ਕਰ ਲਿਆ ਗਿਆ ਤੇ ਗੀਤਾਂ ਦਾ ਕੰਮ ਵਿਚਾਲੇ ਰੁਕ ਗਿਆ। ਪ੍ਰੋਗਰਾਮ ਲਾਉਣੇ ਤਾਂ ਬੰਦ ਨਹੀਂ ਕਰ ਸਕਦੇ ਸੀ, ਪਰ ਨਾਲ ਨਾਲ ਜਾਣ ਦੀ ਤਿਆਰੀ ਵੀ ਕਰਨੀ ਸੀ। ਸੋ ਛਿੰਦਾ ਚੁੱਪ ਚਪੀਤੇ ਹੀ ਅੰਦਰ ਗਤੀ ਗੁਲਸ਼ਨ ਕੋਮਲ ਨੂੰ ਅਮਰੀਕਾ ਵਾਸਤੇ ਤਿਆਰ ਕਰੀ ਬੈਠਾ ਸੀ। ਇੱਥੇ ਇਹ ਦੱਸ ਦਈਏ ਤੁਹਾਨੂੰ ਵੀ ਉਸ ਸਮੇਂ ਸੁਰਿੰਦਰ ਛਿੰਦੇ ਦੀ ਜਿਹੜੀ ਮਤਲਬ ਜੋੜੀ ਸੀ, ਜਿਹੜਾ ਸੈੱਟ ਸੀ ਨਾ, ਉਹ Surinder Sonia ਜੀ ਨਾਲ ਸੀਗਾ, ਜਿਨ੍ਹਾਂ ਨਾਲ ਕਿ ਚਮਕੀਲਾ ਸਾਹਿਬ ਦਾ ਟਕੂਏ ਤੇ ਟਕੂਆ ਜਿਹੜਾ ਪਹਿਲਾ ਜਾਣੀ EP ਸੀਗਾ ਉਹ ਆਇਆ ਸੀਗਾ। ਤੇ ਇਹ ਵੀ ਸਾਰੀ ਗੱਲਬਾਤ ਤੁਹਾਨੂੰ ਅੱਗੇ ਜਾ ਕੇ ਦੱਸਾਂਗੇ। ਤੇ ਜਦੋਂ ਛਿੰਦਾ ਅਮਰੀਕਾ ਵਾਸਤੇ ਗੁਲਸ਼ਨ ਕੋਮਲ ਨੂੰ ਤਿਆਰ ਕਰ ਲੈਂਦਾ ਹੈ ਤਾਂ Surinder Sonia ਤੱਕ ਅਜੇ ਤੱਕ ਖੈਰ ਕੋਈ ਖਬਰ ਨਹੀਂ ਸੀ ਪਹੁੰਚੀ। ਅਮਰੀਕਾ ਟੂਰ ਦਾ ਕੰਮ ਵੀ ਇੱਕਦਮ ਦਿਨਾਂ 'ਚ ਤਿਆਰ ਹੋ ਗਿਆ। ਜਿਸ ਦਿਨ ਜਾਣਾ ਸੀ, ਛਿੰਦੇ ਨੇ ਚਮਕੀਲੇ ਨੂੰ ਕਿਹਾ ਕਿ ਚਮਕੀਲੇ, ਦਫ਼ਤਰ ਦਾ ਖਿਆਲ ਰੱਖੀਂ, ਮੈਂ ਟੂਰ ਤੇ ਜਾ ਰਿਹਾ ਅਮਰੀਕਾ ਨੂੰ। ਸੋ ਚਮਕੀਲੇ ਨੇ ਹਾਂ ਵਿੱਚ ਸਿਰ ਹਿਲਾਇਆ ਕਿ ਕੋਈ ਗੱਲ ਨਹੀਂ, ਫਿਕਰ ਨਾ ਕਰੋ, ਮੈਂ ਇੱਥੇ ਹੀ ਹਾਂ। ਸੋ ਛਿੰਦਾ ਗੁਲਸ਼ਨ ਕੋਮਲ ਨੂੰ ਕੁਝ ਕੁ ਗੀਤਾਂ ਦੀ ਰਿਹਰਸਲ ਕਰਾ ਕੇ ਨਾਲ ਅਮਰੀਕਾ ਟੂਰ ਤੇ ਲੈ ਗਿਆ।
ਇਸ ਗੱਲ ਦਾ ਪਤਾ ਜਦੋਂ ਕੁਝ ਕੁ ਦਿਨਾਂ ਬਾਅਦ Surinder Sonia ਨੂੰ ਲੱਗਾ ਤਾਂ ਉਹ ਅੱਗ ਬਬੂਲਾ ਹੋ ਗਈ, ਹੋਣੀ ਵੀ ਚਾਹੀਦੀ ਸੀ, ਤੇ ਕਹਿਣ ਲੱਗੀ, ਇਹ ਹੋਇਆ ਤਾਂ ਹੋਇਆ ਕਿਵੇਂ? ਮੇਰੇ ਨਾਲ ਰਿਕਾਰਡਿੰਗਾਂ ਕਰਾਉਂਦਾ ਰਿਹਾ, ਮੇਰੇ ਨਾਲ ਸਟੇਜਾਂ ਲਾਉਂਦਾ ਰਿਹਾ, ਅੱਜ ਅਮਰੀਕਾ ਟੂਰ ਤੇ ਉਸ ਗੁਲਸ਼ਨ ਕੁਮਾਰ ਨੂੰ ਲੈ ਗਿਆ। ਇਹ ਤਾਂ ਸਰਾਸਰ ਧੋਖਾ ਆ, ਇਹ ਛਿੰਦੇ ਨੇ ਬਹੁਤ ਮਾੜਾ ਕੀਤਾ। Surinder Sonia ਨੂੰ ਇੱਕ ਚੜ੍ਹੇ ਇੱਕ ਉਤਰੇ। Surinder Sonia ਤਾਂ ਤਕਰੀਬਨ ਵਿਹਲੀ ਜਿਹੀ ਹੋ ਗਈ ਸੀ, ਕਰ ਵੀ ਉਹ ਕੀ ਸਕਦੀ ਸੀ। ਸੋ ਹਰ ਰੋਜ਼ ਉੱਦਾਂ ਉਹ ਦਫ਼ਤਰ ਆ ਜਾਂਦੀ ਹੁੰਦੀ ਸੀ। ਕਦੇ-ਕਦੇ ਉਹਦਾ ਜਿਹੜਾ ਹਸਬੈਂਡ ਸੀਗਾ, ਘਰ ਵਾਲਾ ਸੀਗਾ ਕਸ਼ਮੀਰੀ ਲਾਲ, ਉਹ ਵੀ ਗੇੜਾ ਮਾਰ ਜਾਂਦਾ ਸੀ। ਇੱਕ ਦਿਨ ਦਫ਼ਤਰ ਵਿੱਚ ਬੈਠਿਆਂ ਕਸ਼ਮੀਰੀ ਲਾਲ ਕਹਿੰਦਾ ਕਿ ਆਪ ਛਿੰਦਾ ਟੂਰ ਤੇ ਜਾ ਕੇ ਪੈਸੇ ਕਮਾ ਰਿਹਾ ਹੈ, ਅਸੀਂ ਇੱਥੇ ਵਿਹਲੇ ਬੈਠੇ ਮੱਖੀਆਂ ਮਾਰੀ ਜਾਂਦੇ ਹਾਂ। ਕੇਸਰ ਸਿੰਘ ਟਿੱਕੀ ਉਦੋਂ ਕੋਲ ਬੈਠਾ ਸੀ। ਕੇਸਰ ਸਿੰਘ ਟਿੱਕੀ ਜਿਹੜਾ ਕਿ ਚਮਕੀਲਾ ਸਾਹਿਬ ਦਾ ਢੋਲਕ ਮਾਸਟਰ ਰਿਹਾ, ਇੱਥੇ ਆਪਾਂ ਉਹਦੀ ਗੱਲ ਕਰ ਰਹੇ ਹਾਂ। ਕੇਸਰ ਸਿੰਘ ਟਿੱਕੀ ਕਹਿੰਦਾ, ਪਾਪਾ ਜੀ ਵਿਹਲੇ ਕਿਉਂ ਬਹਿਣਾ, ਪ੍ਰੋਗਰਾਮ ਲਾਓ ਤੁਸੀਂ। ਕਸ਼ਮੀਰੀ ਕਹਿੰਦਾ, ਕਿਹਦੇ ਨਾਲ ਲਾਈਏ, ਕੱਲੀ ਸੋਨੀਆ ਨੂੰ ਕਿਹਨੇ ਪ੍ਰੋਗਰਾਮ ਦੇਣਾ? ਟਿੱਕੀ ਕਹਿਣ ਲੱਗਾ, ਪਾਪਾ ਜੀ ਸੋਨੀਆ ਦੀ ਜੋੜੀ ਚਮਕੀਲੇ ਨਾਲ ਬਣਾ ਦਿਓ। ਉਹ ਚਮਕੀਲਾ ਕੀ ਆ? ਕਸ਼ਮੀਰੀ ਲਾਲ ਕਹਿੰਦਾ, ਉਹ ਨਿਆਣਾ ਹਜੇ। ਟਿੱਕੀ ਕਹਿੰਦਾ, ਨਿਆਣਾ ਨਾ ਸਮਝੋ, ਉਹਦੇ ਗੀਤ ਸੁਣ ਕੇ ਵੇਖੋ, ਤੁਸੀਂ ਮੰਨ ਜਾਓਗੇ ਵੀ ਮੁੰਡਾ ਟਾਈਮ ਬੰਨ੍ਹ ਦਿੰਦਾ। ਕਸ਼ਮੀਰੀ ਲਾਲ ਕਹਿੰਦਾ, ਅੱਛਾ ਚਮਕੀਲਾ ਕਿਹੜੀ ਬਲਾ ਦਾ ਨਾਂ ਆ, ਮੈਨੂੰ ਦਿਖਾਓ ਅੱਜ ਕਿਹੜਾ ਆ ਉਹ। ਕੁਝ ਹੀ ਸਮੇਂ ਬਾਅਦ ਜਦੋਂ ਹਜੇ ਟਿੱਕੀ ਗੱਲ ਕਰ ਹੀ ਰਿਹਾ ਸੀ ਤਾਂ ਬਿਲਕੁਲ ਕੁਝ ਹੀ ਸਮੇਂ ਬਾਅਦ ਉੱਥੇ ਚਮਕੀਲਾ ਵੀ ਪਿੰਡੋਂ ਆ ਗਿਆ ਸੀ। ਚਮਕੀਲਾ ਜਦੋਂ ਦਫ਼ਤਰ ਵਿੱਚ ਐਂਟਰ ਹੋਇਆ, ਟਿੱਕੀ ਕਹਿੰਦਾ, ਆ ਗਿਆ ਚਮਕੀਲੇ? ਤਾਂ ਚਮਕੀਲੇ ਨੇ ਵੀ ਕਿਹਾ, ਹਾਂ ਬਾਈ ਆ ਗਿਆ। ਤਾਂ ਕਸ਼ਮੀਰੀ ਲਾਲ ਕਹਿੰਦਾ, ਇਹ ਆ ਚਮਕੀਲਾ? ਟਿੱਕੀ ਕਹਿੰਦਾ, ਹਾਂਜੀ ਇਹ ਆ ਚਮਕੀਲਾ। ਕੋਈ ਗੀਤ ਵੀ ਆਉਂਦਾ ਇਹਨੂੰ? ਕਸ਼ਮੀਰੀ ਲਾਲ ਕਹਿਣ ਲੱਗਾ। ਤਾਂ ਟਿੱਕੀ ਨੇ ਚਮਕੀਲੇ ਨੂੰ ਹਾਰਮੋਨੀਅਮ ਤੇ ਬੈਠਣ ਨੂੰ ਕਿਹਾ ਤੇ ਆਪਣਾ ਕੋਈ ਗੀਤ ਸੁਣਾਉਣ ਨੂੰ ਕਿਹਾ। ਚਮਕੀਲਾ ਹਾਰਮੋਨੀਅਮ ਤੇ ਬਹਿ ਗਿਆ ਤੇ ਟਿੱਕੀ ਢੋਲ ਲੈ ਕੇ ਬਹਿ ਗਿਆ। ਚੱਲ ਪਿਆ ਚਮਕੀਲਾ। ਚਮਕੀਲੇ ਨੇ ਰੰਗ ਬੰਨ੍ਹ ਦਿੱਤੇ। ਬੁੱਢੜਾ ਨਾ ਜਾਣੀਂ ਪੱਟ ਦੂੰ ਚੁਗਾਠ ਨੀ, ਸੰਤਾਂ ਨੇ ਪਾਈ ਫੇਰੀ, ਟਕੂਏ ਤੇ ਟਕੂਆ ਖੜਕੇ। ਜਦੋਂ ਗੀਤ ਗਾਏ ਤਾਂ ਕਸ਼ਮੀਰੀ ਲਾਲ ਮੰਨ ਗਿਆ ਕਿ ਵਾਕਈ ਮੁੰਡੇ ਦੇ ਵਿੱਚ ਕਲਾ ਹੈ। ਤਾਂ ਠੀਕ ਹੈ, ਕਹਿੰਦਾ ਵੀ ਟਿੱਕੀ, ਚਮਕੀਲੇ ਦੀ ਜੋੜੀ ਬਣ ਜੂਗੀ, ਪਰ ਮੈਂ ਇਹਨੂੰ ਪ੍ਰੋਗਰਾਮ ਦਾ 100 ਰੁਪਏ ਹੀ ਦਿਆ ਕਰੂੰਗਾ। ਪਰ ਚਮਕੀਲੇ ਦੇ ਵੱਲ ਜਦੋਂ ਟਿੱਕੀ ਨੇ ਵੇਖਿਆ ਤਾਂ ਚਮਕੀਲੇ ਨੇ ਨਾਂਹ ਵਿੱਚ ਸਿਰ ਹਿਲਾਇਆ। ਫਿਰ ਟਿੱਕੀ ਨੇ ਕਹਿਤਾ, ਪਾਪਾ ਜੀ ਤੁਸੀਂ ਵੀ ਨਿਆਣਿਆਂ ਵਾਲੀ ਗੱਲ ਨਾ ਕਰੋ। ਚਮਕੀਲੇ ਦੇ ਗੀਤ, ਚਮਕੀਲੇ ਦੀਆਂ ਤਿਆਰ ਕੀਤੀਆਂ ਤਰਜ਼ਾਂ, ਸਾਰਾ ਕੁਝ ਤਾਂ ਉਹ ਆਪੇ ਕਰਦਾ ਹੈ। ਸੋਨੀਆ ਨੇ ਤਾਂ ਇਕੱਲੀ ਆਵਾਜ਼ ਹੀ ਦੇਣੀ ਆ। ਮੈਂ ਮੰਨਦਾ ਚਮਕੀਲਾ ਗਾਉਣ ਵਿੱਚ ਨਵਾਂ, ਪਰ ਦੇਖਿਓ ਤੁਸੀਂ ਇਹ ਮੁੰਡਾ ਕਾਮਯਾਬ ਹੋਊਗਾ। ਉਹਦੇ ਗੀਤ ਸਿੱਧਾ ਸਬੂਤ ਦੇ ਰਹੇ ਨੇ ਇਸ ਗੱਲ ਦਾ।
ਕਰ ਕਰਾ ਕੇ ਚਲੋ ਕਸ਼ਮੀਰੀ ਚਮਕੀਲੇ ਨੂੰ ਪ੍ਰੋਗਰਾਮ ਦਾ 150 ਰੁਪਈਆ ਦੇਣ ਨੂੰ ਮੰਨ ਗਿਆ। ਚਮਕੀਲਾ ਤੇ ਸੋਨੀਆ ਗੀਤਾਂ ਦੀ ਰਿਹਰਸਲ ਕਰਨ ਲੱਗ ਪਏ। ਪਹਿਲਾਂ ਇਹਨਾਂ ਨੇ ਚਾਰ ਗੀਤ ਤਿਆਰ ਕੀਤੇ, ਉਸ ਤੋਂ ਬਾਅਦ ਦੋ ਤਿੰਨ ਇਹਨਾਂ ਨੇ ਖੈਰ ਗੀਤ ਹੋਰ ਵੀ ਤਿਆਰ ਕਰ ਲਏ ਸੀ। ਅਸਲ ਦੇ ਵਿੱਚ ਇਹਨਾਂ ਦੀ ਜਿਹੜੀ ਇਹ ਤਿਆਰੀ ਚੱਲਦੀ ਸੀ, ਉਹ ਚੱਲਦੀ ਸੀ ਦਿੱਲੀ HMV studio ਵਿਖੇ ਰਿਕਾਰਡਿੰਗ ਕਰਾਉਣ ਲਈ। ਇਹ ਗੱਲ ਦੀ ਬਹੁਤ ਜਾਣੀ ਵੱਡੀ ਤਿਆਰੀ ਕੀਤੀ ਗਈ ਸੀ, ਕਾਫੀ ਜਾਣੀ ਸਲਾਹ ਕਰਕੇ ਇੱਕ ਦੂਜੇ ਨਾਲ ਵੀ ਆਪਾਂ ਨੂੰ ਇਹ ਚੀਜ਼ ਵੀ ਰਿਕਾਰਡ ਕਰਾਉਣੀ ਚਾਹੀਦੀ ਹੈ ਜਾਂ ਨਹੀਂ ਕਰਾਉਣੀ ਚਾਹੀਦੀ। ਗੱਲ ਇਹ ਹੈ ਵੀ Surinder Sonia ਉਸ ਸਮੇਂ ਸੁਰਿੰਦਰ ਛਿੰਦੇ ਨਾਲ ਗਾਉਂਦੀ ਸੀ, ਪਰ Surinder Shinda ਜਿੱਥੇ ਸੋਨੀਆ ਦੇ ਮੁਤਾਬਕ ਕਹਿਣ, ਸੋਨੀਆ ਜੀ ਦੇ ਕਹਿਣ ਦੇ ਮੁਤਾਬਕ ਉਸ ਨਾਲ ਜਾਣੀ ਧੋਖਾ ਕੀਤਾ ਗਿਆ ਸੀ। ਸੋਨੀਆ ਨੂੰ ਉਸ ਗੱਲ ਦੀ ਜਾਣੀ ਰੜਕ ਸੀਗੀ ਵੀ ਮੈਂ ਜਾਣੀ ਇਹਨੂੰ ਮਾਫ ਨਹੀਂ ਕਰੂੰਗੀ, ਵੀ ਮੇਰੇ ਨਾਲ ਗਾਉਂਦਾ ਰਿਹਾ, ਮੇਰੇ ਨਾਲ ਬਾਹਰ ਜਾਣ ਵਾਸਤੇ ਰਿਹਰਸਲਾਂ ਕੀਤੀਆਂ, ਗੀਤ ਤਿਆਰ ਕੀਤੇ ਅਸੀਂ ਵੀ ਬਾਹਰ ਜਾ ਕੇ ਇਹ ਗਾਉਣੇ ਆ, ਐਨ ਮੌਕੇ ਤੇ ਜਾਣੀ ਮੈਨੂੰ ਇੱਥੇ ਛੱਡ ਕੇ ਕਿਸੇ ਹੋਰ ਨੂੰ, ਕੁੜੀ ਨੂੰ, ਜਾਣੀ ਗੁਲਸ਼ਨ ਕੋਮਲ ਨੂੰ ਨਾਲ ਲੈ ਗਿਆ। ਇਹ ਮੇਰੇ ਨਾਲ ਸਭ ਤੋਂ ਵੱਡਾ ਧੋਖਾ ਕੀਤਾ ਸੀ ਛਿੰਦੇ ਨੇ। ਤੇ ਇਸ ਗੱਲ ਦਾ ਵੀ ਬੀਬਾ ਸੋਨੀਆ ਨੂੰ ਜਾਣੀ ਵਿੱਚ ਸੀਗਾ ਜੀ, ਰੰਜ ਸੀਗਾ। ਤੇ ਉਹਨੂੰ ਇਸ ਤੋਂ ਵਧੀਆ ਗੱਲ ਕੀ ਮਿਲਣੀ ਸੀ ਵੀ ਕੋਈ ਨਵਾਂ ਮੁੰਡਾ ਚਮਕੀਲਾ, ਵੀ ਮੈਂ ਉਹਦੇ ਨਾਲ ਇਹ ਗੀਤ ਜਾਣੀ ਰਿਕਾਰਡਿੰਗ, ਵੀ ਮੈਂ ਉਹਦੇ ਨਾਲ ਜਾਣੀ ਰਿਕਾਰਡਿੰਗ ਕਰਾਵਾਂ। ਤਾਂ ਇਹ ਵੀ ਹੋ ਸਕਦਾ ਵੀ Surinder Sonia ਨੇ ਇਸ ਗੱਲ ਦੀ ਅੜ ਭੰਨਣੀ ਹੋਵੇ। ਮੁੱਕਦੀ ਗੱਲ ਹੈ ਵੀ Surinder Sonia, ਟਿੱਕੀ, Amar Singh Chamkila ਅਤੇ ਚੌਥਾ ਕਸ਼ਮੀਰੀ ਲਾਲ, ਇਹਨਾਂ ਨੇ ਚਾਰਾਂ ਨੇ ਵਿਉਂਤਬੰਦੀ ਬਣਾ ਕੇ ਸਲਾਹ ਕਰਕੇ ਆਪਣੀ ਰਿਕਾਰਡਿੰਗ ਵਾਸਤੇ ਤਿਆਰੀ ਕਰ ਲਈ। ਤੇ ਇੱਕ ਦਿਨ ਉਹ ਆਇਆ ਜਦੋਂ ਇਹ ਚਾਰੇ ਦਿੱਲੀ ਵੱਲ ਨੂੰ ਕੂਚ ਕਰ ਗਏ ਰਿਕਾਰਡਿੰਗ ਕਰਨ ਵਾਸਤੇ HMV ਦੇ ਸਟੂਡੀਓ। ਉੱਥੇ ਜਾ ਕੇ ਜਦੋਂ ਇਹ ਸਾਰੀ ਗੱਲਬਾਤ ਹੋਈ ਤਾਂ ਟਿੱਕੀ ਨੇ ਸਭ ਤੋਂ ਪਹਿਲਾਂ ਇਹ ਗੱਲ ਸ਼ੁਰੂ ਕੀਤੀ ਸੀ ਜ਼ਹੀਰ ਅਹਿਮਦ ਸਾਹਿਬ ਨਾਲ। ਇਹਨਾਂ ਦੀ ਆਪਾਂ ਫੋਟੋ ਵੀ ਨਾਲ ਲਾ ਰਹੇ ਹਾਂ। ਪਹਿਲਾਂ ਖੈਰ ਤੁਸੀਂ ਵੇਖੀ ਨਹੀਂ ਹੋਣੀ ਜ਼ਹੀਰ ਅਹਿਮਦ ਸਾਹਿਬ ਦੀ ਫੋਟੋ। ਇਹ ਉਹ ਸ਼ਖਸ ਸੀਗੇ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਜ਼ਿੰਦਗੀ 'ਚ ਰਿਕਾਰਡਿੰਗ ਵਾਸਤੇ ਅਮਰ ਸਿੰਘ ਚਮਕੀਲਾ ਜੀ ਨੂੰ ਮੌਕਾ ਦਿੱਤਾ ਸੀਗਾ। ਠੀਕ ਹੈ ਜੀ। ਤੇ ਅੱਗੇ ਦੀ ਜਿਹੜੀ ਗੱਲਬਾਤ ਹੈ ਵੀ ਜਦੋਂ ਟਿੱਕੀ ਨੇ ਗੱਲ ਸ਼ੁਰੂ ਕੀਤੀ, ਉਹ ਕਹਿੰਦੇ ਵੀ ਨਹੀਂ ਵੀ ਅਜੇ ਥੋੜ੍ਹਾ ਸਾਨੂੰ ਮਤਲਬ ਅਸੀਂ ਬਿਜ਼ੀ ਹਾਂ ਵੀ ਹੋਰ ਰਿਕਾਰਡਿੰਗਾਂ ਦੇ ਵਿੱਚ, ਵੀ ਤੁਸੀਂ ਕਦੇ ਫੇਰ ਆਇਓ, ਕੋਈ ਗੱਲ ਨਹੀਂ, ਵੀ ਅਜੇ ਮਤਲਬ ਨਵੇਂ ਜਿਹੜੇ ਮੁੰਡੇ ਨੇ ਅਸੀਂ ਉਹਨਾਂ ਨੂੰ ਥੋੜ੍ਹਾ ਮਤਲਬ ਮੌਕਾ ਘੱਟ ਦੇ ਰਹੇ ਹੋ। ਟਿੱਕੀ ਕਹਿੰਦਾ ਵੀ ਮੁੰਡਾ ਤੁਸੀਂ ਸੁਣ ਕੇ ਤਾਂ ਵੇਖੋ। ਤੇ ਉਹ ਕਹਿੰਦੇ ਵੀ ਚਲੋ, ਜਦੋਂ ਉਹ ਹਟੇ ਨਹੀਂ ਤਾਂ ਟਿੱਕੀ ਨੇ ਇੱਕ ਗੱਲ ਕਹੀ ਕਿ ਜਿਹੜੇ ਜਾਣੀ ਵੀ ਉਹ ਜਿਹੜਾ ਛਿੰਦੇ ਦਾ ਗੀਤ ਸੀਗਾ, ਜਿਹੜਾ ਕਿ ਚਮਕੀਲਾ ਸਾਹਿਬ ਦਾ ਲਿਖਿਆ ਹੋਇਆ ਸੀ, ਵੀ ਉਹ ਤੁਸੀਂ ਰਿਕਾਰਡ ਦੱਸੋ ਮੈਨੂੰ ਵੀ ਕਿੰਨਾ ਵਿਕਿਆ ਸੀ। ਇਹ ਕੁਝ ਕੁ ਵੀਰਾਂ ਨੂੰ ਤਕਰੀਬਨ ਇਹ ਗੱਲ ਦਾ ਵੀ ਪਤਾ। ਚਲੋ ਮੁੱਕਦੀ ਗੱਲ ਇਹ ਹੈ ਵੀ ਟਿੱਕੀ ਨੇ ਉਹ ਸਾਰਾ ਕੁਝ ਜਦੋਂ ਕਢਾ ਕਢੂ ਕੇ ਉਹਨਾਂ ਤੋਂ ਪੁੱਛਿਆ ਵੀ ਇਹ ਤਾਂ ਗੀਤ ਤੁਹਾਡਾ ਚੱਲਿਆ ਦੇਖੋ ਕਿੰਨਾ ਸੀ, ਵੀ ਇਸੇ ਮੁੰਡੇ ਦਾ ਤਾਂ ਲਿਖਿਆ ਹੋਇਆ ਸੀ ਉਹ। ਹੁਣ ਜਿਹੜੇ ਇਹ ਗੀਤ ਲਿਖ ਕੇ ਲੈ ਕੇ ਆਇਆ ਉਹ ਉਸ ਤੋਂ 10 ਗੁਣਾ ਜ਼ਿਆਦਾ ਵਧੀਆ ਗੀਤ ਨੇ, ਵੀ ਮਾਰਕੀਟ 'ਚ ਉਹ ਤਰਥੱਲੀ ਮਚਾ ਦੇਣਗੇ, ਵੀ ਤਾਂ ਕਰਕੇ ਤੁਹਾਨੂੰ ਕਹਿ ਰਿਹਾ ਵੀ ਤੁਸੀਂ ਇਹਨੂੰ ਸੁਣੋ, ਤੁਸੀਂ ਆਪ ਕਹਿਣਾ ਕਰਾਂਗੇ ਰਿਕਾਰਡ ਇਹਨੂੰ। ਤਾਂ ਉਸ ਤੋਂ ਬਾਅਦ ਚਲੋ ਚਮਕੀਲਾ ਸਾਹਿਬ ਨੇ ਸੰਤਾਂ ਨੇ ਪਾਈ ਫੇਰੀ ਗੀਤ ਜਦੋਂ ਜ਼ਹੀਰ ਅਹਿਮਦ ਸਾਹਿਬ ਨੂੰ ਸੁਣਾਇਆ, ਜਾਣੀ ਉਹ ਉਸ ਗੀਤ ਨੂੰ ਸੁਣ ਕੇ ਇਹੋ ਜਿਹੇ ਜਾਣੀ ਮੰਤਰ ਮੁਗਧ ਹੋਏ, ਉਹ ਜਾਣੀ ਕੀਲੇ ਗਏ ਉਹ ਗੀਤ ਸੁਣ ਕੇ। ਤੇ ਅਜਿਹੀ ਗਾਣਾ ਮਤਲਬ ਗੀਤ 'ਚ ਗੱਲਬਾਤ ਸੀਗੀ। ਉਹਨਾਂ ਨੇ ਜਦੇ ਹੀ ਜਾਣੀ ਇੱਕ ਲੇਖੇ ਦਾ ਭਾਵੁਕ ਜਿਹਾ ਹੋ ਕੇ, ਇਮੋਸ਼ਨਲ ਹੋ ਕੇ ਐਂ ਕਹਿਤਾ, ਜਾਓ ਯਾਰ ਦੇਤੀ ਕਹਿੰਦਾ ਤੁਹਾਨੂੰ ਤਰੀਕ, ਫਲਾਣੀ ਫਲਾਣੀ ਤਰੀਕ ਨੂੰ ਆ ਜਿਓ ਕਹਿੰਦਾ, ਕਰਾ ਲੈ ਜਾਓ ਕਹਿੰਦਾ ਤੁਸੀਂ ਆ ਕੇ ਰਿਕਾਰਡਿੰਗ ਆਪਣੀ। ਤਾਂ ਇਹ ਉਹ ਸਮਾਂ ਸੀ ਜਦੋਂ ਉਹ ਹੀਰੇ ਵਾਸਤੇ ਸਭ ਤੋਂ ਜਾਣੀ ਵੱਡੀ ਖੁਸ਼ੀ ਵਾਲੀ ਗੱਲ ਹੋਊਗੀ ਕਿ ਉਹਦੇ ਭਾਵ ਹੋਣਗੇ ਉਦੋਂ ਉੱਥੇ ਜਦੋਂ, ਕਿਉਂਕਿ HMV company ਤੋਂ ਉਸ ਸਮੇਂ ਦੇ ਵੱਡੇ ਵੱਡੇ ਸਟਾਰ ਵੀ ਮੁੜ ਕੇ ਆਏ ਨੇ, ਪੌੜੀਆਂ ਨਹੀਂ ਸੀ ਚੜ੍ਹਨ ਦਿੰਦੇ, ਠੀਕ ਹੈ। ਔਰ ਉਹ ਮੁੰਡਾ ਨਵਾਂ ਜਿਹੜਾ ਮਿਹਨਤ ਕਰਕੇ ਕਿਸੇ ਕਿਸੇ ਕਲਾਕਾਰਾਂ ਦੇ ਕਹਣਾ ਇੱਕ ਲੇਖੇ ਦੀ ਸੇਵਾ ਕਰ ਕਰਕੇ ਕਿੱਥੇ ਤੱਕ ਪਹੁੰਚਿਆ, ਅੱਜ ਉਹ ਉੱਥੇ ਬੈਠਾ ਸੀ ਜਿੱਥੇ ਵੱਡੇ ਵੱਡੇ ਸਟਾਰ ਬੈਠੇ ਹੁੰਦੇ ਸੀਗੇ। ਉਹ ਚੀਜ਼ ਵਾਸਤੇ ਉਹਨੂੰ ਲਾਓ ਵੀ ਅੱਜ ਉਹਦਾ ਉਹ ਸੁਪਨਾ ਪੂਰਾ ਹੋਣ ਜਾ ਰਿਹਾ ਸੀ, ਤਾਂ ਉਹਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਤਾਂ ਇਹ ਮਤਲਬ ਸਟੋਰੀ ਸੀਗੀ ਦੋਸਤੋ। ਆਪਣੇ ਵਿਚਾਰ ਨੇ ਜਿਹੜੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸ਼ੁਕਰੀਆ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।